Arshdeep Singh Kler, Shiromani Akali Dal ਦੇ ਮੁੱਖ ਬੁਲਾਰੇ, Tarn Taran ਦੇ ਵਿੱਚ ਉਹਨਾਂ ਦੀ ਐਂਟਰੀ ਬੈਨ ਹੋਣੀ ਚਾਹੀਦੀ ਹੈ।
ਕੱਲ ਮੁੱਖ ਮੰਤਰੀ bhagwant mann ਦਾ ਰੋਡ ਸ਼ੋਅ ਸੀ, ਉਹ ਵੀ ਫਲਾਪ ਹੋਇਆ। ਕੰਪਲੇਂਟ ਦੇ ਵਿੱਚ ਕੀ ਕਹਿ ਰਹੇ ਨੇ? ਕਹਿੰਦੇ ਜੀ Arshdeep Kler Tarn Taran ਦੇ ਵਿੱਚ ਗੇੜੇ ਮਾਰ ਰਿਹਾ, ਉੱਥੇ ਜਿਹੜੇ ਭਾਸ਼ਣ ਦੇ ਰਿਹਾ, ਭਾਸ਼ਣਾਂ ਨਾਲ ਲੋਕਾਂ ਨੂੰ ਉਕਸਾ ਰਿਹਾ। ਮੈਂ ਹਲੇ ਤੱਕ Tarn Taran ਦੀ ਚੋਣ 'ਚ ਗਿਆ ਹੀ ਨਹੀਂ। ਮੇਰਾ ਜਿਹੜਾ ਸ਼ਡਿਊਲ ਹੈ ਉਹ 1 ਨਵੰਬਰ ਤੋਂ ਬਾਅਦ ਹੈ, ਸੋ ਹਲੇ ਮੈਂ Tarn Taran 'ਚ ਗਿਆ ਹੀ ਨਹੀਂ। ਜਿਹੜਾ ਕੈਂਡੀਡੇਟ aam aadmi party ਦਾ, ਉਹਨੂੰ ਸ਼੍ਰੋਮਣੀ ਅਕਾਲੀ ਦਲ ਨੇ ਤਾਂ ਕਿੰਨਾ ਮਾਣ ਸਤਿਕਾਰ ਦਿੱਤਾ। ਅੱਜ aam aadmi party 'ਚ ਜਾ ਕੇ ਰੋਡ ਸ਼ੋਅ 'ਚ ਉਹਨੂੰ ਭਗਵੰਤ ਮਾਨ ਤੇ ਸਿਸੋਦੀਆ ਸਾਹਿਬ ਨਾਲ ਗੱਡੀ ਦੀ ਛੱਤ ਤੱਕ ਜਗ੍ਹਾ ਨਹੀਂ ਮਿਲੀ, ਕੈਂਡੀਡੇਟ ਨੂੰ ਜਗ੍ਹਾ ਨਹੀਂ ਮਿਲੀ, ਨਾਲ ਲਮਕ ਕੇ ਰੋਡ ਸ਼ੋਅ ਕਰਨਾ ਪਿਆ।
Tarn Taran ਜ਼ਿਮਨੀ ਚੋਣ ਦਾ ਮਾਹੌਲ ਪੂਰੀ ਤਰ੍ਹਾਂ ਭਖਿਆ ਹੋਇਆ, ਪਰ ਇਸ ਦੌਰਾਨ ਇੱਕ ਸ਼ਿਕਾਇਤ ਆਈ, ਕਿਸ ਦੇ ਖਿਲਾਫ? Arshdeep Singh Kler, Shiromani Akali Dal ਦੇ ਮੁੱਖ ਬੁਲਾਰੇ ਤੇ ਲੀਗਲ ਸੈੱਲ ਦੇ ਪ੍ਰਧਾਨ ਚੇਅਰਮੈਨ, ਉਹਨਾਂ ਦੇ ਖਿਲਾਫ ਸ਼ਿਕਾਇਤ ਆਈ ਕਿ Tarn Taran ਦੇ ਵਿੱਚ ਉਹਨਾਂ ਦੀ ਐਂਟਰੀ ਬੈਨ ਹੋਣੀ ਚਾਹੀਦੀ ਹੈ। ਉਹ ਇਹੋ ਜਿਹੇ ਭਾਸ਼ਣ ਦਿੰਦੇ ਆ ਕਿ ਉੱਥੇ ਤਾਂ ਸ਼ਾਂਤੀ ਭੰਗ ਹੋ ਸਕਦੀ ਹੈ। ਇਹ ਸ਼ਿਕਾਇਤ ਕਿਸ ਵੱਲੋਂ ਦਿੱਤੀ ਗਈ ਔਰ ਮੁੱਖ ਚੋਣ ਅਧਿਕਾਰੀ ਨੇ ਇਸ ਦੇ ਉੱਤੇ ਫੈਸਲਾ ਕੀ ਲਿਆ ਹੈ ਜਾਂ ਲੈਣ ਜਾ ਰਹੇ ਨੇ, ਇਸ ਬਾਰੇ ਗੱਲਬਾਤ ਕਰਾਂਗੇ। ਜਿਨ੍ਹਾਂ ਦੇ ਖਿਲਾਫ ਸ਼ਿਕਾਇਤ ਆਈ ਹੈ, Arshdeep Singh Kler ਸਾਡੇ ਨਾਲ ਨੇ, ਉਹਨਾਂ ਤੋਂ ਜਾਣਦੇ ਹਾਂ ਕਿ ਇਹ ਜਿਹਾ ਇਹਨਾਂ ਨੇ ਕਿਹੜਾ ਉੱਥੇ ਭਾਸ਼ਣ ਦਿੱਤਾ ਜਿਸ ਦੇ ਕਰਕੇ ਸ਼ਾਂਤੀ ਭੰਗ ਹੋਣ ਦੀ ਸੰਭਾਵਨਾ ਬਣ ਗਈ ਹੈ Tarn Taran ਦੇ ਵਿੱਚ। ਐਡਵੋਕੇਟ ਸਾਹਿਬ, ਤੁਸੀਂ ਤੇ ਕਾਨੂੰਨ ਦੇ ਚੰਗੇ ਜਾਣਕਾਰ ਵੀ ਹੋ, ਸ਼੍ਰੋਮਣੀ ਅਕਾਲੀ ਦਲ ਦੇ ਬੇਸ਼ੱਕ ਮੁੱਖ ਬੁਲਾਰੇ ਵੀ ਹੋ, ਪਰ ਇਹੋ ਜਿਹਾ ਕਿਹੜਾ ਤੁਸੀਂ ਉੱਥੇ ਭਾਸ਼ਣ ਦੇ ਕੇ ਆਏ ਜਿਹਦੇ ਕਰਕੇ ਤੁਹਾਡੇ ਖਿਲਾਫ ਹੀ ਚੋਣ ਅਧਿਕਾਰੀ ਕੋਲ ਸ਼ਿਕਾਇਤ ਪੁੱਜ ਜਾਂਦੀ ਹੈ ਕਿ ਤੁਹਾਡੇ ਦਿੱਤੇ ਹੋਏ ਭਾਸ਼ਣ ਉੱਥੇ ਡਿਸਟਰਬੈਂਸ ਕ੍ਰੀਏਟ ਕਰਦੇ ਆ?
ਦੇਖੋ, ਜਿਹੜਾ Tarn Taran ਦੀ ਬਾਈ ਇਲੈਕਸ਼ਨ ਹੈ ਉਹਦਾ ਮਾਹੌਲ ਉਹ ਇੱਕ ਪਾਸੜ ਹੈ। ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਕੈਂਡੀਡੇਟ ਹੈ ਬੀਬੀ ਸੁਖਵਿੰਦਰ ਕੌਰ ਜੀ, ਜਿਹੜੇ ਧਰਮੀ ਫੌਜੀਆਂ ਦਾ ਪਰਿਵਾਰ ਹੈ ਔਰ ਖਾਸ ਕਰਕੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਪ੍ਰਤੀ ਜੋ ਲੋਕਾਂ ਦਾ ਪਿਆਰ ਹੈ, ਉਹ ਲੱਗ ਰਿਹਾ ਕਿ ਸ਼੍ਰੋਮਣੀ ਅਕਾਲੀ ਦਲ ਬਹੁਤ ਵੱਡੀ ਜਿੱਤ ਵੱਲ ਵਧ ਰਿਹਾ। ਤੇ ਇਹ ਫਰਸਟ੍ਰੇਸ਼ਨ ਹੈ ਵਿਰੋਧੀਆਂ ਦੀ, ਫਰਸਟ੍ਰੇਸ਼ਨ ਹੈ ਸਰਕਾਰੀ ਖੇਮੇ ਦੇ ਵਿੱਚ। ਕੱਲ ਮੁੱਖ ਮੰਤਰੀ bhagwant mann ਦਾ ਰੋਡ ਸ਼ੋਅ ਸੀ, ਉਹ ਵੀ ਫਲਾਪ ਹੋਇਆ। ਔਰ ਮੈਂ ਕੱਲ ਇੱਕ ਟਵੀਟ ਵੀ ਕੀਤਾ ਸੀ ਕਿ ਕਿਸ ਤਰੀਕੇ ਜਿਹੜਾ ਕੈਂਡੀਡੇਟ aam aadmi party ਦਾ, ਉਹਨੂੰ ਸ਼੍ਰੋਮਣੀ ਅਕਾਲੀ ਦਲ ਨੇ ਤਾਂ ਕਿੰਨਾ ਮਾਣ ਸਤਿਕਾਰ ਦਿੱਤਾ। ਅੱਜ aam aadmi party 'ਚ ਜਾ ਕੇ ਰੋਡ ਸ਼ੋਅ 'ਚ ਉਹਨੂੰ ਭਗਵੰਤ ਮਾਨ ਤੇ ਸਿਸੋਦੀਆ ਸਾਹਿਬ ਨਾਲ ਗੱਡੀ ਦੀ ਛੱਤ ਤੱਕ ਜਗ੍ਹਾ ਨਹੀਂ ਮਿਲੀ, ਕੈਂਡੀਡੇਟ ਨੂੰ ਜਗ੍ਹਾ ਨਹੀਂ ਮਿਲੀ, ਨਾਲ ਲਮਕ ਕੇ ਰੋਡ ਸ਼ੋਅ ਕਰਨਾ ਪਿਆ। ਤੇ ਹੁਣ ਫਰਸਟ੍ਰੇਸ਼ਨ ਦੇ ਵਿੱਚ ਆ ਕੇ ਇਹੋ ਜਿਹੀਆਂ ਜਿਹੜੀਆਂ ਕੰਪਲੇਂਟਾਂ ਨੇ ਉਹ ਕੀਤੀਆਂ ਜਾ ਰਹੀਆਂ ਨੇ। ਜਿਹੜੀ ਇਹ ਕੱਲ ਕੰਪਲੇਂਟ ਹੈ, ਇਹ ਕੋਈ MS Thakral ਹੈ ਜਿਹਨੇ ਕੀਤੀ ਹੈ, ਕਰਾਈ ਸਰਕਾਰ ਨੇ ਹੈ। ਕੰਪਲੇਂਟ ਦੇ ਵਿੱਚ ਕੀ ਕਹਿ ਰਹੇ ਨੇ? ਕਹਿੰਦੇ ਜੀ Arshdeep Kler Tarn Taran ਦੇ ਵਿੱਚ ਗੇੜੇ ਮਾਰ ਰਿਹਾ, ਜਗ੍ਹਾ ਜਗ੍ਹਾ ਤੇ ਜਨ ਸਭਾਵਾਂ ਕਰ ਰਿਹਾ, ਉੱਥੇ ਜਿਹੜੇ ਭਾਸ਼ਣ ਦੇ ਰਿਹਾ, ਭਾਸ਼ਣਾਂ ਨਾਲ ਲੋਕਾਂ ਨੂੰ ਉਕਸਾ ਰਿਹਾ। ਹੁਣ ਫੈਕਟ ਆਫ the matter ਹੈ ਸੰਦੀਪ ਜੀ ਕਿ ਮੈਂ ਹਲੇ ਤੱਕ Tarn Taran ਦੀ ਚੋਣ 'ਚ ਗਿਆ ਹੀ ਨਹੀਂ। ਮੈਂ ਪਾਰਟੀ ਦੀ ਜਿਹੜੀ ਪ੍ਰਚਾਰਕਾਂ ਦੀ ਇੱਕ ਸਟਾਰ ਕੰਪੇਨਰ ਦੀ ਸੂਚੀ ਹੁੰਦੀ ਹੈ, ਮੈਂ ਉਸ ਸੂਚੀ ਦੇ ਵਿੱਚ ਹਾਂ। ਮੇਰਾ ਜਿਹੜਾ ਸ਼ਡਿਊਲ ਹੈ ਉਹ 1 ਨਵੰਬਰ ਤੋਂ ਬਾਅਦ ਹੈ, ਸੋ ਹਲੇ ਮੈਂ Tarn Taran 'ਚ ਗਿਆ ਹੀ ਨਹੀਂ ਤੇ ਇੱਥੋਂ ਹੀ ਪਤਾ ਲੱਗ ਜਾਂਦਾ ਕਿ ਕਿੰਨੀ ਬੋਗਸ ਕੰਪਲੇਂਟ ਔਰ ਸਰਕਾਰ ਦੀ ਹੜਬੜਾਹਟ, ਵਿਰੋਧੀਆਂ ਦੀ ਹੜਬੜਾਹਟ ਹੈ ਕਿ ਤੁਸੀਂ ਪਹਿਲਾਂ ਹੀ ਕਹਿ ਦਿਓ ਕਿ ਉਹਨੂੰ ਵੜਨ ਨਾ ਦਿਓ। ਮਤਲਬ ਕੀ ਲਾਅ ਤੋਂ ਉੱਪਰ ਕੋਈ ਹੈ? ਜਦੋਂ ਇਲੈਕਸ਼ਨ ਕਮਿਸ਼ਨ ਨੇ ਅਪਰੂਵ ਕਰਤਾ, ਮੈਂ ਸਟਾਰ ਕੰਪੇਨਰ ਹਾਂ ਔਰ ਮੈਂ ਪੰਜਾਬ ਗਵਰਨਮੈਂਟ ਦਾ ਪ੍ਰੋਟੈਕਟੀ ਹਾਂ। ਇਹ ਨਹੀਂ ਕਿ ਮੈਂ ਜਾਊਂਗਾ ਤੇ ਪਤਾ ਨਹੀਂ ਲੱਗੂ ਸਰਕਾਰ ਨੂੰ। ਮੈਂ ਚੰਡੀਗੜ੍ਹ 'ਚ ਬੈਠਾ, ਜਿਹੜੀਆਂ ਮੈਂ ਪ੍ਰੈਸ ਕਾਨਫਰੰਸਾਂ ਕਰ ਰਿਹਾ, ਮੈਂ ਚੰਡੀਗੜ੍ਹ ਤੋਂ ਕਰ ਰਿਹਾ। ਪਿਛਲੇ ਦਿਨੀ ਮੈਂ ਜਿਹੜੀਆਂ ਸ਼ਿਕਾਇਤਾਂ ਕੀਤੀਆਂ ਇਲੈਕਸ਼ਨ ਕਮਿਸ਼ਨ, ਉਹਦੇ ਨੀਚੇ ਮੈਂ ਪ੍ਰੈਸ ਨੂੰ, ਮੀਡੀਆ ਨੂੰ ਵੀ ਐਡਰੈਸ ਕੀਤਾ। ਉਹ ਕਾਰਨ ਕੀ ਸੀ ਕਿ ਜੀ ਉੱਥੇ ਜਿਹੜੀ ਗਵਰਨਮੈਂਟ ਮਸ਼ੀਨਰੀ ਹੈ, ਉਹਦਾ ਦੱਬ ਕੇ ਮੁੱਖ ਮੰਤਰੀ ਭਗਵੰਤ ਮਾਨ ਤੇ ਸਰਕਾਰ ਮਿਸਯੂਜ਼ ਕਰ ਰਹੇ ਨੇ।
ਕਿਤੇ ਇਹੀ ਤਾਂ ਨਹੀਂ ਉਸੇ ਵਿੱਚੋਂ ਤੁਹਾਡੇ ਖਿਲਾਫ ਸ਼ਿਕਾਇਤ ਆ ਗਈ ਕਿ ਤੁਸੀਂ ਬੜੀਆਂ ਸ਼ਿਕਾਇਤਾਂ ਲੈ ਕੇ ਜਾਂਦੇ ਹੋ ਸਰਕਾਰ ਦੀਆਂ ਕਿ ਉੱਥੇ ਕੀ ਕੀ ਅਫਸਰ ਲਾਏ ਜਾ ਰਹੇ ਨੇ, ਕਿਹਦੀ ਮਰਜ਼ੀ ਨਾਲ ਕੀ ਚੱਲ ਰਿਹਾ ਹੈ। ਤੁਸੀਂ ਚੋਣ ਅਧਿਕਾਰੀ ਦੇ ਕੋਲ ਜਾ ਕੇ ਸ਼ਿਕਾਇਤਾਂ ਦੇ ਰਹੇ ਹੋ, ਤੁਹਾਡੇ ਖਿਲਾਫ ਹੀ ਸ਼ਿਕਾਇਤ ਕਰਦੇ ਹੋ, ਤਾਂ ਕਿ ਚੁੱਪ ਕਰਕੇ ਬੈਠ ਜਾਓ।
ਹਾਂ, ਬਿਲਕੁਲ ਹੈ, ਪਰ ਇਹ ਜਿਹੜੇ ਲੋਕਾਂ ਦਾ ਵਹਿਮ ਹੈ ਨਾ, ਇਹ ਸੋਚਦੇ ਨੇ ਕਿ ਇਹੋ ਜਿਹੀਆਂ ਬੋਗਸ ਸ਼ਿਕਾਇਤਾਂ ਨਾਲ ਜੇ ਸਾਡੀ ਆਵਾਜ਼ ਬੰਦ ਕਰ ਲੈਣਗੇ। ਜਿਹੜੀ ਸ਼੍ਰੋਮਣੀ ਅਕਾਲੀ ਦਲ ਨੇ ਸ਼ਿਕਾਇਤਾਂ ਕੀਤੀਆਂ, ਦੇਖੋ ਮੈਂ ਚੀਫ ਇਲੈਕਟੋਰਲ ਸਾਹਿਬ ਨੂੰ ਬੇਨਤੀ ਕਰਦਾ ਕਿ ਸ਼ਿਕਾਇਤਾਂ ਦੇ ਤੱਥ ਨੂੰ ਵਾਚਿਆ ਜਾਏ। ਇਹ ਜਿਹੜੀ ਸ਼ਿਕਾਇਤ ਹੈ, ਇਹ ਕਹਿੰਦੇ ਜੀ ਮੈਂ Tarn Taran ਭਾਸ਼ਣ ਦੇ ਰਿਹਾ, ਮੈਂ Tarn Taran ਗਿਆ ਨਹੀਂ। ਸ਼ਿਕਾਇਤ ਦੇ ਵਿੱਚ ਇੱਕ ਲਿਖਿਆ ਹੋਇਆ, ਕਹਿੰਦੇ ਜੀ ਉਹਦੇ ਤਾਂ ਪਤਾ ਨਹੀਂ ਕਿੰਨੇ ਪਰਚੇ ਨੇ। ਫੈਕਟ ਆਫ the matter ਕਿ ਮੇਰੇ ਖਿਲਾਫ ਅੱਜ ਤੱਕ ਇੱਕ ਵੀ ਪਰਚਾ ਕਦੇ ਰਜਿਸਟਰ ਹੀ ਨਹੀਂ ਹੋਇਆ। ਮਤਲਬ ਇੰਨਾ ਕਲੀਨ ਐਂਟੀਸੀਡੈਂਟਸ ਹੈ। ਠੀਕ ਹੈ, ਸਰਕਾਰਾਂ ਸੋਚਣ ਉਹ ਕੁਝ ਕਰਦੀਆਂ ਹੁਣ ਅੰਦਰ ਖਾਤੇ, ਉਹ ਆਪਾਂ ਨੂੰ ਪਤਾ ਨਹੀਂ। ਔਰ ਜਿਹੜੀ ਤੀਸਰੀ ਗੱਲ ਹੈ, ਹੁਣ ਮੈਂ ਜਿਹੜੀ ਇੱਕ ਕੰਪਲੇਂਟ ਦਿੱਤੀ ਹੈ, ਕੰਪਲੇਂਟ ਮੈਂ ਵਿਦ ਪ੍ਰੂਫ ਦਿੱਤੀ ਹੈ। ਜੇ ਸਰਕਾਰ ਅੱਜ ਇਹ ਸਮਝਦੀ ਹੈ ਕਿ ਉਸ 'ਚ ਕੋਈ ਤੱਥ ਗਲਤ ਹੈ ਤਾਂ ਇਲੈਕਸ਼ਨ ਕਮਿਸ਼ਨ ਨੂੰ ਜਾ ਕੇ ਦੱਸੋ ਉਹ ਕੀ ਹੈ। ਉੱਥੇ ਦੋ ਡੀਐਸਪੀ ਨੇ, ਇੱਕ ਸੁਖਬੀਰ ਸਿੰਘ, ਇੱਕ ਜਗਜੀਤ ਸਿੰਘ। ਉਹ ਦੋਹੇ ਜਦੋਂ ਇਹ ਹਰਮੀਤ ਸੰਧੂ ਐਮਐਲਏ ਸੀ, ਉਦੋਂ ਉੱਥੇ ਐਸਐਚਓ ਲੱਗੇ ਰਹੇ ਨੇ ਲੰਬਾ ਸਮਾਂ, 14-15 ਸਾਲ। ਤੇ ਜਦੋਂ ਇਲੈਕਸ਼ਨ ਕੋਡ ਆਫ ਕੰਡਕਟ ਲੱਗਣਾ, ਉਹ ਤੋਂ ਇੱਕ ਦਿਨ ਪਹਿਲਾਂ ਇਹਨਾਂ ਦੀ ਦੁਬਾਰਾ ਉੱਥੇ ਪੋਸਟਿੰਗ ਕਰਾਈ ਜਾਂਦੀ ਹੈ ਐਸ ਡੀਐਸਪੀ, ਕਿਉਂਕਿ ਹਰਮੀਤ ਸੰਧੂ ਦੇ ਖਾਸਮ ਖਾਸ ਅਫਸਰ ਨੇ। ਤੇ ਇਲੈਕਸ਼ਨ ਗਾਈਡਲਾਈਨਸ ਕੀ ਕਹਿੰਦੀਆਂ ਨੇ, ਮਾਡਲ ਕੋਡ ਆਫ ਕੰਡਕਟ ਕੀ ਕਹਿੰਦਾ? ਉਹ ਕਹਿੰਦੇ ਆ ਕਿ ਜੇ ਕੋਈ ਅਫਸਰ ਇੱਕ ਪਾਰਟਿਕੂਲਰ ਏਰੀਏ ਦੇ ਵਿੱਚ 3 ਸਾਲ ਤੋਂ ਵੱਧ ਲੱਗਿਆ ਤੇ ਹੁਣ ਉੱਥੇ ਚੋਣ ਹੋ ਰਹੀ ਹੈ, ਤਾਂ ਚੋਣ ਦੇ ਦੌਰਾਨ ਉਹ ਨਹੀਂ ਲੱਗ ਸਕਦਾ। ਅਸੀਂ ਇੰਨੀ ਫੈਕਚੁਅਲ ਕੰਪਲੇਂਟ ਦੇ ਰਹੇ ਹਾਂ। ਦੂਸਰਾ, ਜਿਹੜੇ ਪਰਚੇ ਦਰਜ ਕੀਤੇ ਜਾ ਰਹੇ ਨੇ, ਹੁਣ Tarn Taran 'ਚ ਚੱਲ ਕੀ ਰਿਹਾ? Tarn Taran 'ਚ ਕੋਈ ਵੀ ਪਰਚਾ ਜੇ ਰਜਿਸਟਰ ਹੁੰਦਾ, ਉਹਦਾ ਕਾਲਮ ਖਾਲੀ ਛੱਡ ਕੇ ਉਹਦੇ 'ਚ ਅਕਾਲੀ ਦਲ ਦੇ ਲੀਡਰ ਤੇ ਵਰਕਰਾਂ ਨੂੰ ਨੋਮੀਨੇਟ ਕਰਕੇ ਬਾਂਹ ਮਰੋੜਨ ਦੀ ਕੋਸ਼ਿਸ਼ ਹੈ। ਇੱਕ ਤੁਸੀਂ ਸੁਣਿਆ ਹੋਣਾ ਪਹਿਲਾਂ 751 ਹੁੰਦੀ ਸੀ, ਹੁਣ ਉਹ 126 ਤੇ 169 BNS ਹੋ ਗਈ, ਉਹਦੇ ਨੋਟਿਸ ਕੱਢਦੇ ਨੇ। ਹੁਣ 10-10 ਬੰਦਿਆਂ ਨੂੰ 751 ਦਾ ਨੋਟਿਸ ਕੱਢ ਦਿੰਦੇ ਨੇ। ਦੱਸੋ ਜੀ ਕੀ ਅਰਜੈਂਸੀ ਹੈ? ਸਿਰਫ ਤੇ ਸਿਰਫ ਕਿ ਜੀ ਤੁਸੀਂ ਉਹਨਾਂ ਦੀ ਬਾਂਹ ਮਰੋੜਨੀ ਚਾਹੁੰਦੇ ਹੋ ਕਿ ਜੀ ਤੂੰ ਕੰਪੇਨ ਨਾ ਕਰ ਸ਼੍ਰੋਮਣੀ ਅਕਾਲੀ ਦਲ ਵਾਸਤੇ। ਸੋ ਇਹ ਵੀ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਬੇਨਤੀ ਕੀਤੀ ਹੈ ਕਿ ਇਹੋ ਜਿਹੀਆਂ ਚੀਜ਼ਾਂ ਤੇ ਗੌਰ ਦਿਓ।
ਇਹ ਗਵਰਨਮੈਂਟ ਮਸ਼ੀਨਰੀ ਦਾ ਮਿਸਯੂਜ਼ ਹੈ। ਔਰ ਜਿਹੜੇ ਉੱਥੇ ਦੇ ਐਸਐਸਪੀ ਹੈ ਡਾਕਟਰ ਰਵਜੋਤ ਗਰੇਵਾਲ, ਉਹ ਆਈਪੀਐਸ ਅਫਸਰ ਨੇ ਤੇ ਉਹ ਸਾਰਾ ਕੁਝ ਜੇ ਹੋਣ ਦੇ ਰਹੇ ਨੇ, ਮਤਲਬ ਕੈਂਡੀਡੇਟ ਦੀ ਬੇਟੀ ਤੱਕ ਪਰਚਾ ਹੋ ਗਿਆ, ਕੰਚਨਪ੍ਰੀਤ ਤੇ ਪਰਚਾ ਹੋ ਗਿਆ, ਤਾਂ ਇੱਥੋਂ ਸਪਸ਼ਟ ਹੈ ਕਿ ਸਰਕਾਰ ਬੌਖਲਾਹਟ 'ਚ ਹੈ। ਸਰਕਾਰ ਨੂੰ ਸਮਝ ਹੀ ਨਹੀਂ ਆ ਰਿਹਾ, ਕਦੇ ਮੇਰੇ ਖਿਲਾਫ ਕੰਪਲੇਂਟ, ਕਦੇ ਕੈਂਡੀਡੇਟ ਦੀ ਬੇਟੀ ਦੇ ਖਿਲਾਫ ਪਰਚਾ, ਕਦੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੂੰ ਘਰੋਂ ਚੱਕਿਆ ਜਾ ਰਿਹਾ ਹੈ। ਔਰ ਇੱਕ ਹੋਰ ਜਿਹੜੀ ਬੜਾ ਗਲੇਅਰਿੰਗ ਸਰਕਮਸਟੈਂਸ ਉੱਥੇ ਦਾ ਮੈਂ ਦੱਸਦਾ, ਇੱਕ ਅਸੀਂ ਕੰਪਲੇਂਟ ਮੂਵ ਕੀਤੀ, ਇੱਕ ਪਰਮਿਸ਼ਨ ਸੌਰੀ ਇਲੈਕਸ਼ਨ ਕਮਿਸ਼ਨ ਨੂੰ ਕਿ ਜੀ ਇਹ ਇੱਕ ਗੱਡੀ ਹੈ ਫੋਰਚੂਨਰ, ਇਹ ਕੈਂਡੀਡੇਟ ਦੇ ਕਾਫਲੇ 'ਚ ਚੱਲੂਗੀ। ਉਹ ਗੱਡੀ ਸੀ ਪ੍ਰਭਜੀਤ ਸਿੰਘ ਦੀ। 18 ਅਕਤੂਬਰ ਨੂੰ ਅਸੀਂ ਪਰਮਿਸ਼ਨ ਮੂਵ ਕਰਦੇ ਹਾਂ ਉਹ ਗੱਡੀ ਵਾਸਤੇ, ਤੇ CIA staff ਜਾ ਕੇ ਬੰਦੇ ਨੂੰ ਗੱਡੀ ਸਮੇਤ ਘਰੋਂ ਚੱਕ ਲੈਂਦਾ। ਇੱਦਾਂ ਫ੍ਰੀ ਐਂਡ ਫੇਅਰ ਇਲੈਕਸ਼ਨ ਹੋਊਗੀ ਉੱਥੇ? ਇਹ ਵੀ ਅਸੀਂ ਕੰਪਲੇਂਟ ਕੀਤੀ ਹੈ।
ਤੇ ਪ੍ਰਭਜੀਤ ਸਿੰਘ ਦਾ ਕੀ ਕੋਈ ਕ੍ਰਿਮੀਨਲ ਰਿਕਾਰਡ ਸੀ?
ਕੋਈ ਰਿਕਾਰਡ ਨਹੀਂ। ਘਰੇ ਜਾਂਦੇ ਨੇ, ਬੰਦਾ ਚੱਕ ਲੈਂਦੇ ਨੇ, ਚੱਕ ਕੇ ਉਹਨੂੰ ਬਿਠਾ ਲੈਂਦੇ ਨੇ, ਨਾ ਉਹਦੇ ਘਰਦਿਆਂ ਨੂੰ ਪਤਾ ਹੁੰਦਾ ਉਹ ਕਿੱਥੇ ਹੈ। ਸੋ ਇਹ ਕੁਝ ਉੱਥੇ ਚੱਲ ਰਿਹਾ ਹੈ। ਇੱਥੋਂ ਮੈਂ ਬਹੁਤ ਸਪਸ਼ਟ ਤੌਰ ਤੇ ਕਹਿਣਾ ਚਾਹੁੰਦਾ ਕਿ ਇਹ ਸਾਰਾ ਕੁਝ ਦੱਸ ਰਿਹਾ ਕਿ ਸਰਕਾਰ ਕਿੰਨੀ ਬੁਖਲਾਹਟ 'ਚ ਹੈ, ਸਰਕਾਰ ਉਹ ਸੀਟ ਹਾਰ ਰਹੀ ਹੈ। 4 ਸਾਲ ਲੋਕਾਂ ਲਈ ਭਗਵੰਤ ਮਾਨ ਸਾਹਿਬ ਦੀ ਸਰਕਾਰ ਨੇ ਕੱਖ ਨਹੀਂ ਕੀਤਾ ਸਿਵਾਏ ਸੂਬੇ ਤੇ ਕਰਜ਼ਾ ਚੜ੍ਹਾਤਾ। ਲਾਅ ਐਂਡ ਆਰਡਰ ਦਾ ਮੰਦਾ ਹਾਲ ਹੈ। ਡਰੱਗਸ ਦੇ ਵਿੱਚ ਹਾਈ ਕੋਰਟ ਨੂੰ ਕਹਿਣਾ ਪੈ ਗਿਆ ਕਿ ਇੱਦਾਂ ਲੱਗ ਰਿਹਾ ਕਿ ਨਸ਼ਾ ਸਰਕਾਰ ਵਿਕਾ ਰਹੀ ਹੈ। ਸੋ ਇਹ ਸਾਰੀ ਕਦੇ ਖਿਡਾਰੀਆਂ ਦੇ, ਵਪਾਰੀਆਂ ਦੇ, ਨਾਮਵਰ ਸਿੰਗਰਾਂ ਦੇ ਕਤਲ ਹੋ ਰਹੇ ਨੇ। ਹੁਣ ਹੜ੍ਹਾਂ ਦਾ ਪੈਸਾ ਹੀ ਖਾ ਗਏ, ਮਤਲਬ ਜਿਹੜਾ ਪੈਸਾ ਡਿਜ਼ਾਸਟਰ ਮੈਨੇਜਮੈਂਟ ਫੰਡ ਹੈ 13,000 ਕਰੋੜ, ਉਹ ਖਾ ਗਏ। ਸੋ ਲੋਕਾਂ ਤੋਂ ਕਿੱਦਾਂ ਇਹ ਸੋਚਦੇ ਨੇ ਕਿ ਲੋਕ ਸਾਨੂੰ ਵੋਟ ਪਾ ਦੇਣਗੇ? ਹੁਣ ਧੱਕਾ ਕਰਕੇ ਜਿੱਤਣਾ ਚਾਹੁੰਦੇ ਨੇ।
ਇੱਕ ਗੱਲ ਸਮਝਾਓ ਕਿ ਤੁਹਾਡੇ ਖਿਲਾਫ ਸ਼ਿਕਾਇਤ ਹੋ ਗਈ, ਤੁਸੀਂ ਕਹਿੰਦੇ ਹੋ ਕਿ ਤੁਹਾਡੇ ਕੈਂਡੀਡੇਟ ਦੇ ਨੇ ਜਿਹੜੇ ਉਹਨਾਂ ਦੇ ਬੇਟੀ ਤੇ ਪਰਚਾ ਹੋ ਗਿਆ, ਵਰਕਰਾਂ ਤੇ ਹੋ ਰਹੇ ਨੇ। ਇਹ 36 ਦਾ ਅੰਕੜਾ aam aadmi party ਦੀ ਸਰਕਾਰ ਦਾ ਅਕਾਲੀ ਦਲ ਨਾਲ ਹੀ ਕਿਉਂ ਹੈ? ਭਾਸ਼ਣਾਂ ਦੇ ਵਿੱਚ ਵੀ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਜ਼ਿਆਦਾ ਨਿਸ਼ਾਨੇ ਤੇ ਹੁੰਦੇ ਆ, ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਤੋਂ ਹੀ ਉਧਾਰਾ ਲਿਆ ਗਿਆ ਕੈਂਡੀਡੇਟ ਵੀ ਉਹਨਾਂ ਦੇ ਕੋਲ ਹੈ। ਹਰਮੀਤ ਸੰਧੂ ਤਾਂ ਹੁਣ ਤੱਕ ਅਕਾਲੀ ਦਲ ਦਾ ਹੀ ਪ੍ਰਚਾਰ ਕਰਦੇ ਸੀ, ਉਦੋਂ ਹੀ ਐਮਐਲਏ ਬਣਦੇ ਸੀ।
ਦੇਖੋ, ਬੜੀ ਸੁਭਾਵਿਕ ਗੱਲ ਹੈ ਕਿ ਆਪਾਂ ਗੱਲ ਕਿਹਦੀ ਕਰਦੇ ਹਾਂ, ਜਿਹੜਾ ਬੰਦਾ ਆਪਣੇ ਤੋਂ ਅੱਗੇ ਹੋਵੇ। ਮੁੱਖ ਮੰਤਰੀ ਭਗਵੰਤ ਮਾਨ ਨੂੰ, ਸਰਕਾਰ ਨੂੰ ਅੱਜ ਸਪਸ਼ਟ ਪਤਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਚੜ੍ਹਿਆ ਆ ਰਿਹਾ। ਸ਼੍ਰੋਮਣੀ ਅਕਾਲੀ ਦਲ ਨੂੰ ਪੰਜਾਬ ਦੇ ਲੋਕ ਹੁਣ ਪਸੰਦ ਕਰਦੇ ਨੇ। ਪੰਜਾਬ ਦੇ ਲੋਕਾਂ ਨੇ ਦੇਖ ਲਿਆ ਕਿ aam aadmi party ਤੇ ਕਾਂਗਰਸ ਨੇ 8.5 ਸਾਲ ਪੰਜਾਬ ਦੇ ਬਰਬਾਦ ਕਰਤੇ, ਨਾ ਕੋਈ ਡਿਵੈਲਪਮੈਂਟ ਕੀਤੀ, ਕਿੱਟ ਤੱਕ ਇਹ ਦੋ ਸਰਕਾਰਾਂ 'ਚ ਨਹੀਂ ਲੱਗੀ, ਨਾ ਕੋਈ ਵੱਡਾ ਹਸਪਤਾਲ, ਨਾ ਕੋਈ ਵੱਡਾ ਸਕੂਲ, ਨਾ ਨੌਕਰੀਆਂ, ਉਰੇ ਅਮਨ ਸ਼ਾਂਤੀ ਭਾਈਚਾਰਕ ਸਾਂਝ ਤੱਕ ਨੂੰ ਲਾਂਬੂ ਲੱਗ ਗਿਆ। ਸੋ ਹੁਣ ਪੰਜਾਬ ਇਹ ਸਮਝਦਾ ਹੈ ਕਿ ਜਿੰਨੇ ਪੰਜਾਬ ਦੇ ਸਵਾਲ ਨੇ ਉਹਨਾਂ ਦਾ ਇੱਕੋ ਜਵਾਬ ਹੈ ਸ਼੍ਰੋਮਣੀ ਅਕਾਲੀ ਦਲ। ਸਰਦਾਰ ਸੁਖਬੀਰ ਸਿੰਘ ਬਾਦਲ ਦੀ ਰਹਿਨੁਮਾਈ ਤੇ ਪੰਜਾਬ ਹੁਣ ਭਰੋਸਾ ਕਰਦਾ। ਇਹਦਾ ਜਿਹੜਾ ਡਰ ਹੈ ਇਹ ਮੁੱਖ ਮੰਤਰੀ ਭਗਵੰਤ ਮਾਨ ਨੂੰ ਅੰਦਰ ਖਾਤੇ ਸਤਾਉਂਦਾ। ਸਟੇਜਾਂ ਤੇ ਚੜ੍ਹ ਕੇ ਅੱਜ 3.5 3.75 ਸਾਲ ਬਾਅਦ ਮੁੱਖ ਮੰਤਰੀ ਕੋਲੇ ਕੋਈ ਪੰਜਾਬ ਬਾਰੇ ਦੱਸਣ ਨੂੰ ਚੀਜ਼ ਨਹੀਂ ਕਿ ਮੈਂ ਪੰਜਾਬ ਲਈ ਆਹ ਕੀਤਾ। ਮੁੱਖ ਮੰਤਰੀ ਕੋਲੇ ਕੀ ਹੈ? ਬਾਦਲ, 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 ਬਾਦਲ। ਸੋ ਇੱਥੋਂ ਸਪਸ਼ਟ ਹੈ ਕਿ ਮੁੱਖ ਮੰਤਰੀ ਦੇ ਅੰਦਰ ਵੀ ਸਾਰਾ ਦਿਨ ਆਹੀ ਕੁਝ ਚੱਲਦਾ ਰਹਿੰਦਾ, ਜਾਂ ਬਿਕਰਮ ਮਜੀਠੀਆ ਜਾਂ ਸੁਖਬੀਰ ਬਾਦਲ ਜਾਂ ਸ਼੍ਰੋਮਣੀ ਅਕਾਲੀ ਦਲ, ਇਹ ਤੋਂ ਬਿਨਾਂ ਚੌਥੀ ਤਾਂ ਗੱਲ ਹੀ ਮੁੱਖ ਮੰਤਰੀ ਕੋਲੇ ਕੋਈ ਹੈ ਨਹੀਂ।
ਸ਼੍ਰੋਮਣੀ ਅਕਾਲੀ ਦਲ ਵੱਲੋਂ, ਲੀਡਰਸ਼ਿਪ ਵੱਲੋਂ ਸਣੇ ਤੁਹਾਡੇ ਹਰਮੀਤ ਸੰਧੂ ਨੂੰ ਬਹੁਤ ਜ਼ਿਆਦਾ ਸਵਾਲਾਂ ਦੇ ਘੇਰੇ 'ਚ ਖੜਾ ਕੀਤਾ ਜਾ ਰਿਹਾ ਕਿ ਕੈਂਡੀਡੇਟ ਦੇ ਵਿੱਚ ਕੀ ਕੀ ਨੁਕਸ ਨੇ, ਨਸ਼ੇ ਦੇ ਨਾਲ ਜੋੜ ਕੇ ਬੜਾ ਪ੍ਰਚਾਰ ਹੋ ਰਿਹਾ। ਪਰ ਹਰਮੀਤ ਸੰਧੂ ਬਾਰੇ ਇੱਕ ਗੱਲ ਤਾਂ ਇਹ ਵੀ ਪ੍ਰਚਲਿਤ ਹੈ ਨਾ ਕਿ ਸ਼੍ਰੋਮਣੀ ਅਕਾਲੀ ਦਲ ਨੇ ਹਰਮੀਤ ਸੰਧੂ ਨੂੰ ਬਣਾਇਆ। ਇਹਦਾ ਮਤਲਬ ਸਾਫ਼ ਹੈ ਕਿ ਜਦੋਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਚੋਣਾਂ ਲੜਦੇ ਸੀ ਕਿ ਉਦੋਂ ਇਹਨਾਂ ਦੀਆਂ ਕਮੀਆਂ, ਉਦੋਂ ਨੁਕਸ ਨਹੀਂ ਸੀ ਨਜ਼ਰ ਆਉਂਦੇ ਅਕਾਲੀ ਦਲ ਦੇ ਲੀਡਰਾਂ ਨੂੰ ਹਰਮੀਤ ਸੰਧੂ 'ਚ?
ਸੰਦੀਪ ਜੀ, ਇਹ ਜਿਹੜੇ ਹਰਮੀਤ ਸੰਧੂ ਸਾਹਿਬ ਦੀਆਂ ਤੁਸੀਂ ਗੱਲਾਂ ਕਰ ਰਹੇ ਹੋ, ਇਹ aam aadmi party ਕਹਿੰਦੀ ਰਹੀ ਹੈ। ਸ਼੍ਰੋਮਣੀ ਅਕਾਲੀ ਦਲ ਇਹ ਦੱਸ ਰਿਹਾ ਸਟੇਜਾਂ ਤੇ ਖੜ ਕੇ ਕਿ bhagwant mann 2022 ਦੀ ਇਲੈਕਸ਼ਨਾਂ 'ਚ ਹਰਮੀਤ ਸੰਧੂ ਬਾਰੇ ਕੀ ਕਹਿੰਦੇ ਸੀ। ਅੱਜ ਹਰਮੀਤ ਸੰਧੂ ਸਾਹਿਬ ਉਹਨਾਂ ਦੇ ਕੈਂਡੀਡੇਟ ਨੇ, ਤਾਂ ਜਿਹੜੇ bhagwant mann ਸਾਹਿਬ ਉਹਨਾਂ ਨੂੰ ਨਿੰਦਿਆ ਕਰਦੇ ਨਹੀਂ ਸੀ ਥੱਕਦੇ, ਅੱਜ ਕਿਹੜੀ ਵਾਸ਼ਿੰਗ ਮਸ਼ੀਨ 'ਚੋਂ ਧੋਇਆ। ਪਰ ਹੁਣ ਇਹ ਗੱਲਾਂ ਸਪਸ਼ਟ ਹੁੰਦੀਆਂ ਜਾ ਰਹੀਆਂ ਨੇ ਕਿ aam aadmi party ਕੋਲੇ ਕੋਈ ਵਿਜ਼ਨ ਨਹੀਂ, aam aadmi party ਦੀ ਕੋਈ ਟਿਕਟ ਨਹੀਂ ਲੈਣੀ ਚਾਹੁੰਦਾ, ਇਸ ਲਈ ਦੂਜੀਆਂ ਪਾਰਟੀਆਂ ਚੋਂ ਲਿਆ ਕੇ ਟਿਕਟਾਂ ਦੇਣੀਆਂ ਪੈ ਰਹੀਆਂ ਨੇ। ਨਹੀਂ ਦੱਸੋ ਜੀ, ਉਹ ਕਿੱਥੇ ਗਏ ਵਿਚਾਰੇ ਜਿਹੜੇ ਦਰੀਆਂ ਵਿਛਾਉਂਦੇ ਸੀ ਵਰਕਰ? ਇਹ ਤਾਂ ਕਹਿੰਦੇ ਸੀ ਦਰੀਆਂ ਵਿਛਾਉਣ ਵਾਲਿਆਂ ਨੂੰ ਟਿਕਟ ਦਿਆਂਗੇ, ਹੁਣ ਕੀ 2 ਮਿੰਟ ਦਾ ਮੌਨ ਉਹਨਾਂ ਲਈ ਰੱਖੀਏ? ਸੋ ਇਹ ਭਗਵੰਤ ਮਾਨ ਸਾਹਿਬ ਦਾ ਡਬਲ ਸਟੈਂਡਰਡ ਹੈ ਜਿਹੜਾ, ਉਹ ਅਸੀਂ ਲੋਕਾਂ ਨੂੰ ਦੱਸ ਰਹੇ ਹਾਂ ਕਿ 22 ਚ ਕੀ ਬਿਆਨ ਸੀ, ਹੁਣ ਆ ਕੇ ਕੀ ਬਿਆਨ ਹੈ, ਇਹ aam aadmi party ਸਪਸ਼ਟ ਕਰੇ।
ਇੱਕ ਆਖਰੀ ਸਵਾਲ, ਜਦੋਂ ਤੁਹਾਡੇ ਖਿਲਾਫ ਇਹ ਸ਼ਿਕਾਇਤ ਆਈ ਹੈ, ਇਸ ਦੇ ਉੱਤੇ ਸਾਨੂੰ ਇਹ ਵੀ ਪਤਾ ਲੱਗਿਆ ਕਿ ਇੱਥੋਂ ਚੋਣ ਅਧਿਕਾਰੀ ਨੇ, ਉੱਥੋਂ ਜ਼ਿਲ੍ਹੇ ਦੇ ਸੰਬੰਧਿਤ ਜਿਹੜੇ ਚੋਣ ਅਧਿਕਾਰੀ ਨੇ ਕਮ ਡਿਪਟੀ ਕਮਿਸ਼ਨਰ, ਉਹਨਾਂ ਨੂੰ ਚਿੱਠੀ ਕੱਢ ਦਿੱਤੀ ਹੈ ਕਿ ਇਹਦੇ ਤੇ ਵਿਚਾਰ ਕਰੋ। ਕੀ ਤੁਹਾਨੂੰ ਇਸ ਮਾਮਲੇ 'ਚ ਨੋਟਿਸ ਜਾਰੀ ਹੋਇਆ?
ਨਹੀਂ, ਮੇਰੇ ਤੋਂ ਜਿਹੜੇ ਉੱਥੇ ਦੇ ਅਸਿਸਟੈਂਟ ਰਿਟਰਨਿੰਗ ਅਫਸਰ ਹੈਗੇ ਆ, ਉਹਨਾਂ ਨੇ ਮੈਨੂੰ ਕਿਹਾ ਕਿ ਤੁਸੀਂ ਆਪਣਾ ਇੱਥੇ ਰਿਪਲਾਈ ਦੇ ਦਿਓ। ਮੈਂ ਉੱਥੇ ਜਿਹੜੀ ਸਾਡੀ ਲੋਕਲ ਲੀਗਲ ਸੈੱਲ ਦੀ ਟੀਮ ਹੈ, ਉਹ ਅੱਜ ਜਾ ਕੇ ਉੱਥੇ ਇਹਦੇ 'ਚ ਰਿਪਲਾਈ ਫਾਈਲ ਕਰ ਦੇਣਗੇ, ਕਿਉਂਕਿ ਬਿਲਕੁਲ ਹੀ ਬੋਗਸ ਹੈ ਨਾ, ਕਿਸੇ ਦਾ ਕੋਈ ਚੀਜ਼ ਦਾ ਆਧਾਰ ਤਾਂ ਹੋਵੇ। ਜਦੋਂ ਮੈਂ ਜਾਊਂਗਾ ਤਾਂ ਦੱਸ ਕੇ ਜਾਊਂਗਾ, ਹਲੇ ਮੈਂ ਚੰਡੀਗੜ੍ਹ ਬੈਠਾ। ਸੋ ਨਿਰਾਧਾਰ ਹੈ, ਮਿਸਰਿਪਰੈਜ਼ੈਂਟੇਸ਼ਨ ਆਫ ਫੈਕਟਸ ਹੈ, ਔਰ ਬਿਲਕੁਲ ਇਹ ਚੀਜ਼ ਤੇ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੀ ਜੋ ਵੀ ਆਵਾਜ਼ ਚੱਕਦਾ ਉਹਨੂੰ Tarn Taran ਦੀ ਬਾਈ ਇਲੈਕਸ਼ਨ ਤੋਂ ਦੂਰ ਰੱਖਿਆ ਜਾਏ। ਪਰ ਦੇਸ਼ ਦੇ ਵਿੱਚ ਕਾਨੂੰਨ ਹੈ, ਸੰਵਿਧਾਨ ਦੇ ਨਾਲ ਇਹ ਸਾਰਾ ਕੁਝ ਚੱਲਦਾ ਹੈ। ਚੀਫ ਇਲੈਕਟੋਰਲ ਪੰਜਾਬ ਤੇ ਪੂਰਨ ਭਰੋਸਾ ਹੈ ਔਰ ਉਹ ਸਾਰੇ ਚੀਜ਼ਾਂ ਨੂੰ ਵਾਚ ਕੇ, ਔਰ ਇਹੀ ਜੀ ਬੋਗਸ ਕੰਪਲੇਂਟ ਮੈਨੂੰ ਨਹੀਂ ਲੱਗਦਾ ਕਿ ਕਿਤੇ ਚੱਲ ਸਕਦੀ।
ਬਹੁਤ ਸ਼ੁਕਰੀਆ, Arshdeep Singh Kler, ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਨੇ, ਜਿਨ੍ਹਾਂ ਖਿਲਾਫ ਸ਼ਿਕਾਇਤ ਆਈ ਕਿ ਇਹਨਾਂ ਨੂੰ ਉੱਥੇ ਆਗਿਆ ਨਾ ਦਿੱਤੀ ਜਾਵੇ ਪ੍ਰਚਾਰ ਕਰਨ ਦੀ, Tarn Taran ਚ ਐਂਟਰੀ ਬੈਨ ਹੋਣੀ ਚਾਹੀਦੀ ਹੈ।
ਧੰਨਵਾਦ।
ਦੇਖਦੇ ਹਾਂ ਇਸ ਸੰਬੰਧੀ ਚੋਣ ਕਮਿਸ਼ਨ ਦੇ ਵੱਲੋਂ ਕੀ ਫੈਸਲਾ ਲਿਆ ਜਾਂਦਾ, ਪਰ ਇਹਨਾਂ ਨੇ ਦਾਅਵਾ ਕੀਤਾ ਕਿ ਸਾਡੇ ਵਿੱਚ ਅਜਿਹੀ ਕੋਈ ਵੀ ਕਮੀ ਜਾਂ ਕਸੂਰ ਨਹੀਂ ਹੈ ਜਿਹੜਾ ਕਿ ਸ਼ਿਕਾਇਤ ਵਿੱਚ ਦਿੱਤਾ ਗਿਆ। ਇਹਨਾਂ ਨੇ ਉਸ ਸ਼ਿਕਾਇਤ ਨੂੰ ਬੋਗਸ ਦੱਸਿਆ। ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਸੰਬੰਧੀ ਕੀ ਕੁਝ ਸਾਹਮਣੇ ਆਉਂਦਾ। ਫਿਲਹਾਲ ਤੁਸੀਂ ਬਣੇ ਰਹੋ ABC Punjab ਦੇ ਨਾਲ।